Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੁਨੀਲ ਜਾਖੜ, ਜੋ ਕਿ BJP ਦੇ Punjab ਪ੍ਰਧਾਨ ਨੇ, ਉਹਨਾਂ ਦੇ ਅਸਤੀਫੇ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। Punjab ਦੇ BJP ਦੇ ਇੰਚਾਰਜ ਵਿਜੇ ਰੂਪਾਣੀ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਸੁਨੀਲ ਜਾਖੜ BJP ਦੇ ਵਿੱਚ ਹੀ ਨੇ, ਕਿਤੇ ਨਹੀਂ ਗਏ। Punjab BJP ਦੇ ਇੰਚਾਰਜ ਨੇ ਸੁਨੀਲ ਜਾਖੜ ਤੇ ਉਹਨਾਂ ਵੱਲੋਂ ਕਿਸੇ ਕਿਸਮ ਦੇ ਕੋਈ ਵੀ ਅਸਤੀਫੇ ਦੀ ਪੇਸ਼ਕਸ਼ ਨਹੀਂ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ BJP ਦੀ ਦੇਸ਼ ਭਰ ਦੇ ਵਿੱਚ ਮੈਂਬਰਸ਼ਿਪ ਡਰਾਈਵ ਚੱਲ ਰਹੀ ਹੈ। ਇਸੇ ਨੂੰ ਲੈ ਕੇ ਦਿੱਲੀ ਦੇ ਵਿੱਚ BJP ਦੀ ਇੱਕ ਅਹਿਮ ਮੀਟਿੰਗ ਤੋਂ ਬਾਅਦ ਵਿਜੇ ਰੂਪਾਣੀ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਸੁਨੀਲ ਜਾਖੜ ਨੂੰ ਲੈ ਕੇ। ਉਹਨਾਂ ਨੇ ਕਿਹਾ ਹੈ ਕਿ ਸੁਨੀਲ ਜਾਖੜ ਵੱਲੋਂ ਅਸਤੀਫੇ ਦੀ ਕੋਈ ਵੀ ਪੇਸ਼ਕਸ਼ ਪਾਰਟੀ ਨੂੰ ਨਹੀਂ ਕੀਤੀ ਗਈ। ਸੁਨੀਲ ਜਾਖੜ ਵੀ ਇਸ ਵੇਲੇ, ਤੁਹਾਨੂੰ ਦੱਸ ਦਈਏ, ਦਿੱਲੀ ਦੇ ਵਿੱਚ ਨੇ। ਦਿੱਲੀ ਦੇ ਵਿੱਚ ਆਪਣੇ ਕਿਸੇ ਨਿੱਜੀ ਕੰਮ ਨੂੰ ਲੈ ਕੇ ਸੁਨੀਲ ਜਾਖੜ ਇਸ ਵੇਲੇ ਮੌਜੂਦ ਨੇ। ਵਿਜੇ ਰੂਪਾਣੀ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਵਿਜੇ ਰੂਪਾਣੀ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਸੁਨੀਲ ਜਾਖੜ ਅਗਲੇ 2-3 ਦਿਨਾਂ ਦੇ ਵਿੱਚ ਜ਼ਰੂਰ ਪਾਰਟੀ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਹੁੰਦੇ ਹੋਏ ਨਜ਼ਰ ਆਉਣਗੇ। ਤੁਹਾਨੂੰ ਦੱਸ ਦਈਏ, ਪਿਛਲੇ ਕਈ ਦਿਨਾਂ ਤੋਂ ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ ਮੀਡੀਆ ਦੇ ਵਿੱਚ ਵੀ ਖੂਬ ਸੁਰਖੀਆਂ ਬਣ ਰਹੀਆਂ ਨੇ, ਸਿਆਸੀ ਗਲਿਆਰਿਆਂ ਦੇ ਵਿੱਚ ਵੀ ਇਸ ਗੱਲ ਦੀ ਖੂਬ ਚਰਚਾ ਹੋ ਰਹੀ ਹੈ। ਇਸ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਵੀ ਵੱਖੋ ਵੱਖਰੇ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਟਵੀਟ ਕੀਤੇ ਜਾ ਰਹੇ ਨੇ। ਸੋ BJP ਦੇ ਵੱਡੇ ਆਗੂ ਦੇ ਵੱਲੋਂ ਬਿਆਨ ਦਿੱਤਾ ਗਿਆ ਵਿਜੇ ਰੂਪਾਣੀ ਵੱਲੋਂ, ਜੋ ਕਿ ਗੁਜਰਾਤ ਦੇ ਸਾਬਕਾ ਸੀਐਮ ਵੀ ਨੇ ਤੇ ਇਸ ਵੇਲੇ Punjab ਦੇ BJP ਇੰਚਾਰਜ ਨੇ। ਉਹਨਾਂ ਨੇ ਕਿਹਾ ਹੈ ਕਿ ਸੁਨੀਲ ਜਾਖੜ ਵੱਲੋਂ ਅਸਤੀਫਾ ਨਹੀਂ ਦਿੱਤਾ ਗਿਆ, ਸੁਨੀਲ ਜਾਖੜ BJP ਦੇ ਵਿੱਚ ਨੇ ਤੇ Punjab ਦੇ ਪ੍ਰਧਾਨ ਨੇ, ਇਸ ਵੇਲੇ ਵੀ ਉਹ ਆਪਣੇ ਅਹੁਦੇ ਤੇ ਕਾਇਮ ਨੇ। ਵਿਜੇ ਰੂਪਾਣੀ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਕਿ ਜਲਦ ਹੀ ਸੁਨੀਲ ਜਾਖੜ BJP ਦੀਆਂ ਮੀਟਿੰਗਾਂ ਦੇ ਵਿੱਚ ਸ਼ਾਮਲ ਹੁੰਦੇ ਹੋਏ ਨਜ਼ਰ ਆਉਣਗੇ।
लगातार यही कहा जा रहा है कि उन्होंने इस्तीफा दे दिया है।
देखिए, इस्तीफा कोई पार्टी को दिया नहीं है, पार्टी को मिला भी नहीं है। और मैं मानता हूं कि ये समाचार जो चल रहा है, वो एक अफवाह है, इसमें कोई सवाल नहीं है। लेकिन जाखड़ साहब अपने निजी काम के लिए ਦਿੱਲੀ गए हैं, इसलिए इस मीटिंग में।
ਸੋ BJP ਦੇ ਵੱਡੇ ਆਗੂ ਦੇ ਵੱਲੋਂ ਬਿਆਨ ਦਿੱਤਾ ਗਿਆ ਵਿਜੇ ਰੂਪਾਣੀ ਵੱਲੋਂ, ਜੋ ਕਿ ਗੁਜਰਾਤ ਦੇ ਸਾਬਕਾ ਸੀਐਮ ਵੀ ਨੇ ਤੇ ਇਸ ਵੇਲੇ Punjab ਦੇ BJP ਇੰਚਾਰਜ ਨੇ। ਉਹਨਾਂ ਨੇ ਕਿਹਾ ਹੈ ਕਿ ਸੁਨੀਲ ਜਾਖੜ ਵੱਲੋਂ ਅਸਤੀਫਾ ਨਹੀਂ ਦਿੱਤਾ ਗਿਆ, ਸੁਨੀਲ ਜਾਖੜ BJP ਦੇ ਵਿੱਚ ਨੇ ਤੇ Punjab ਦੇ ਪ੍ਰਧਾਨ ਨੇ, ਇਸ ਵੇਲੇ ਵੀ ਉਹ ਆਪਣੇ ਅਹੁਦੇ ਤੇ ਕਾਇਮ ਨੇ। ਹਾਲਾਂਕਿ ਵਿਜੇ ਰੂਪਾਣੀ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ, ਪਰ ਸੁਨੀਲ ਜਾਖੜ ਅਜੇ ਵੀ ਚੁੱਪ ਨੇ। ਨਾ ਹੀ ਸੁਨੀਲ ਜਾਖੜ ਵੱਲੋਂ ਮੀਡੀਆ ਨੂੰ ਕੋਈ ਬਿਆਨ ਦਿੱਤਾ ਗਿਆ ਤੇ ਨਾ ਹੀ ਆਪਣੇ ਇਸ ਚੁੱਪੀ ਬਾਰੇ, ਮੀਟਿੰਗਾਂ ਦੇ ਵਿੱਚ ਸ਼ਾਮਲ ਨਾ ਹੋਣ ਬਾਰੇ ਸੁਨੀਲ ਜਾਖੜ ਵੱਲੋਂ ਕਿਸੇ ਕਿਸਮ ਦਾ ਸੋਸ਼ਲ ਮੀਡੀਆ ਤੇ ਵੀ ਕੋਈ ਪੋਸਟ ਨਹੀਂ ਪਾਈ, ਨਾ ਹੀ ਟਵੀਟ ਕੀਤਾ ਗਿਆ। ਸੋ ਰਹੱਸ ਹਾਲੇ ਵੀ ਬਰਕਰਾਰ ਨੇ, ਪਰ ਵਿਜੇ ਰੂਪਾਣੀ ਵੱਲੋਂ ਇਹ ਵੱਡਾ ਦਾਅਵਾ ਕੀਤਾ ਗਿਆ ਕਿ ਸੁਨੀਲ ਜਾਖੜ ਅਜੇ ਵੀ Punjab BJP ਦੇ ਇੰਚਾਰਜ ਨੇ, ਕਿਸੇ ਕਿਸਮ ਦਾ ਕੋਈ ਵੀ ਅਸਤੀਫਾ ਨਹੀਂ ਦਿੱਤਾ ਗਿਆ, Punjab BJP ਦੀ ਪ੍ਰਧਾਨਗੀ ਦੇ ਅਹੁਦੇ ਤੇ ਉਹ ਕਾਇਮ ਨੇ। ਸੋ ਅਗਲੇ 2-3 ਦਿਨਾਂ ਦੇ ਵਿੱਚ ਸੁਨੀਲ ਜਾਖੜ ਨੂੰ ਫਿਰ ਤੋਂ ਮੀਟਿੰਗਾਂ ਦੇ ਵਿੱਚ ਸ਼ਾਮਲ ਹੁੰਦੇ ਹੋਏ ਦੇਖਿਆ ਜਾ ਸਕਦਾ ਹੈ, ਫਿਰ ਤੋਂ ਆਪਣੀ ਵਾਗਡੋਰ ਸੰਭਾਲਦੇ ਹੋਏ ਸੁਨੀਲ ਜਾਖੜ ਨੂੰ ਦੇਖਿਆ ਜਾ ਸਕਦਾ ਹੈ। ਵਿਜੇ ਰੂਪਾਣੀ ਦਾ ਇਹ ਵੱਡਾ ਬਿਆਨ ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ ਸਾਹਮਣੇ ਆਇਆ।